ਸਵਾਗਤ ਕਰਦੇ ਹਾਂ ਦੋਸਤੋ ਤੁਹਾਡਾ Fazilka twenty-four ਚੈਨਲ ਤੇ। ਮੈਂ ਤੁਹਾਡਾ ਦੋਸਤ ਰਮੇਸ਼ ਹਜ਼ਾਰਾ। ਪਹੁੰਚੇ ਹੈਗੇ ਹਾਂ ਪਿੰਡ ਲਾਧੂਕਾ ਸਰਕਾਰੀ ਪੈਲਸ ਵਿੱਚ, ਜਿੱਥੇ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜੋ ਜ਼ੋਨ ਹੈਗਾ ਪਿੰਡ ਲਾਧੂਕਾ, ਵੱਖ-ਵੱਖ ਪਿੰਡਾਂ ਦੇ, ਵੱਖ-ਵੱਖ ਪਾਰਟੀਆਂ ਦੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਭਰਵੀਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ, ਆਜ਼ਾਦ ਉਮੀਦਵਾਰ ਵਜੋਂ ਵਿਪਨ ਢੋਡ ਨੂੰ ਸਾਰੀਆਂ ਪਾਰਟੀਆਂ ਨੇ ਸਰਬਸੰਮਤੀ ਨਾਲ ਉਮੀਦਵਾਰ ਚੁਣ ਲਿਆ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਚੋਣ ਲੜਨ ਦਾ ਆਜ਼ਾਦ ਤੌਰ ਤੇ ਐਲਾਨ ਕੀਤਾ ਹੈ। ਇਸ ਉਮੀਦਵਾਰ ਨੂੰ ਹਰ ਤਰ੍ਹਾਂ ਦੀ ਸੰਭਵ ਜਿਹੜੀ ਮਦਦ ਹੋਵੇਗੀ, ਹਰ ਪਾਰਟੀ ਵੱਲੋਂ ਕੀਤੀ ਜਾਵੇਗੀ। ਪਿੰਡਾਂ ਵਿੱਚ ਗੱਡੀਆਂ ਵਗੈਰਾ ਦੀ ਵੀ ਮਦਦ ਕੀਤੀ ਜਾਵੇਗੀ। ਆਜ਼ਾਦ ਤੌਰ ਤੇ ਲੜ ਰਹੇ ਉਮੀਦਵਾਰ ਵਿਪਨ ਢੋਡ ਨੇ ਦੱਸਿਆ ਕਿ ਮੈਂ ਇਮਾਨਦਾਰੀ ਨਾਲ ਇਹਨਾਂ ਲੋਕਾਂ ਦੀ ਸੇਵਾ ਕਰਾਂਗਾ, ਹਰ ਇਹਨਾਂ ਨੂੰ ਜੋ ਬਣਦੇ ਹੱਕ ਦਿਵਾਉਣ ਦੀ ਕੋਸ਼ਿਸ਼ ਕਰਾਂਗਾ, ਕਿਸੇ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਲਾਧੂਕਾ ਜਿਹੜਾ ਜ਼ੋਨ ਹੈਗਾ, ਮੀਟਿੰਗ ਕੀਤੀ ਗਈ ਹੈ, ਵੱਖ-ਵੱਖ ਪਾਰਟੀਆਂ ਵੱਲੋਂ ਸਮਰਥਨ ਦਿੱਤਾ ਗਿਆ ਹੈ ਇੱਕ ਜਿਹੜਾ ਆਜ਼ਾਦ ਕੈਂਡੀਡੇਟ ਨੂੰ।
ਆਜ਼ਾਦ ਉਮੀਦਵਾਰ ਵਜੋਂ
ਅਸੀਂ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਵਿਪਨ ਕੰਬੋਜ ਨੂੰ ਸਮਰਥਨ ਦਿੱਤਾ।
ਜੀ।
ਆਜ਼ਾਦ ਵਧੀਆ ਕੈਂਡੀਡੇਟ ਹੋਣ ਦੇ ਨਾਤੇ ਸਮਰਥਨ ਦਿੱਤਾ।
ਜੀ।
ਅਸੀਂ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਵਧੀਆ ਲੀਡਰ ਅੱਗੇ ਆਉਣ, ਜਿਹੜੇ ਆਮ ਘਰਾਂ ਦੇ ਨੌਜਵਾਨ ਹੈ, ਉਹਨਾਂ ਨੇ ਜਿਹੜੇ ਵਧੀਆ ਕੰਮ ਕਰਦੇ ਆ, ਮਾੜੀ ਸੋਚ ਨਹੀਂ, ਜਿਨ੍ਹਾਂ ਨੂੰ ਕੋਈ ਲਾਲਚ ਨਹੀਂ, ਉਹਨਾਂ ਨੂੰ ਅੱਗੇ ਲਿਆਂਦਾ ਜਾਵੇ ਤੇ ਉਹ ਜਿੱਤ ਕੇ ਸਾਡੇ ਭਲਾ ਕਰਨ।
ਜੀ ਜੀ ਸਰ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਦਲਾਅ ਦੇ ਨਾਂ ਤੇ ਸਰਕਾਰ ਲਿਆਂਦੀ ਸੀ ਕਿ ਪਿੰਡਾਂ 'ਚ ਨਸ਼ਾ ਖਤਮ ਹੋਏਗਾ, ਹੋਰ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਪੈਨਸ਼ਨ ਵਧਾਈ ਜਾਏਗੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵੇਗਾ, ਵਾਅਦੇ ਤੇ ਖਰੇ ਨਹੀਂ ਉਤਰੇ, ਭਗਤ ਸਿੰਘ ਦਾ ਨਾਮ ਲੈ ਕੇ ਸਰਕਾਰ ਲੈ
ਜਿਹੜਾ ਪੰਜਾਬੀ ਹੈ ਨਾ, ਇਹ ਵਿਕਾਊ ਨਹੀਂ ਗਾ। ਇਹ ਲਾਲਚ ਜਿਹੜਾ ਦਿੱਤਾ, ਇੱਕ ਵਾਰੀ ਹਜ਼ਾਰ ਰੁਪਈਆ ਲੈ ਲਓ, ਜਾਂ ਸਾਨੂੰ ਜਿਵੇਂ ਜ਼ਿਮੀਂਦਾਰਾਂ ਨੂੰ ਮੋਟਰਾਂ ਦੇ ਬਿੱਲ ਮਾਫ, ਕਿਸੇ ਨੂੰ ਬਿਜਲੀ ਦੇ ਬਿੱਲ ਮਾਫ, ਇਹ ਅੱਜ ਜਿਹੜਾ ਬੋਝ ਸਾਡੇ ਖਜ਼ਾਨੇ ਤੇ ਪੈ ਗਿਆ ਸੀ, ਪੰਜਾਬ ਕਿੰਨਾ, ਸਟੇਟ ਕਿੰਨਾ ਕੁ ਚਿਰ ਸਰਵਾਈਵ ਕਰੂਗਾ?
ਜੀ।
ਇੱਕ ਦਿਨ ਤਾਂ ਫਿਰ ਅਸੀਂ ਦਿਵਾਲਾ ਹੋ ਕੇ ਤੇ ਫਿਰ ਕੇਂਦਰ ਕੋਲੇ ਵਿਕਾਂਗੇ ਨਾ, ਜਾਂ ਕਿਸੇ ਕੋਲੇ ਵਿਕਾਂਗੇ ਨਾ। ਸਾਡਾ ਚੱਲੂਗੀ ਕਿਵੇਂ ਸਟੇਟ ਐ ਸਾਰਾ ਕੁਝ ਫ੍ਰੀ ਦੇ ਦੇ ਕੇ?
ਜੀ।
ਇਹ ਚੀਜ਼ ਸਾਨੂੰ ਸੋਚਣੀ ਪਊਗੀ। ਸਾਨੂੰ ਸਾਰਿਆਂ ਨੂੰ ਵਧੀਆ ਤਰੀਕੇ ਨਾਲ ਵਧੀਆ ਬੰਦੇ ਅੱਗੇ ਲਿਆ ਕੇ ਪੰਜਾਬ ਦਾ ਸੋਚਣਾ ਪਊਗਾ, ਪੰਜਾਬ ਦਾ ਭਲਾ ਕਰਨਾ ਪਊਗਾ। ਇਹ ਸਾਡੇ ਪੁੱਤਾਂ ਨੇ ਕਰਨਾ, ਦਿੱਲੀਓਂ ਆ ਕੇ ਕਿਸੇ ਨੇ ਨਹੀਂ ਕਰਨਾ। ਇਹ ਸਾਨੂੰ ਪੰਜਾਬੀਆਂ ਨੂੰ ਖੜਨਾ ਪੈਣਾ।
ਸਰ, ਵਾਰ-ਵਾਰ ਜਿਹੜੀ ਰਵਾਇਤੀ ਪਾਰਟੀਆਂ ਆਉਂਦੀਆਂ, ਲ- ਹਰ ਤਰ੍ਹਾਂ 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 ਦੇ ਲਾਲਚ ਦੇ ਕੇ ਜਿਹੜੇ ਵੋਟਰ ਹੈਗੇ ਭਰਮਾ ਕੇ ਵੋਟਾਂ ਲੈ ਜਾਂਦੇ ਆ, ਫਿਰ ਉਹੀ ਉਹੀ ਹਾਲਾਤ ਹੁੰਦੇ ਆ ਜੀ।
ਦੇਖੋ ਜੀ, ਉਹ ਜਿਹੜੇ ਸਾਥੋਂ ਪੈਸੇ ਦੇ ਕੇ ਵੋਟਾਂ ਲੈਂਦੇ, ਉਹ ਪੈਸਾ ਕਿਹਦਾ?
ਜੀ।
ਸਾਡਾ ਹੀ ਹੈ ਨਾ। ਕੋਈ ਇੱਥੋਂ ਤੋਂ ਆਪਣੇ ਏਰੀਏ 'ਚੋਂ ਰੇਤੇ ਦਾ ਇਕੱਠਾ ਕੀਤਾ, ਕਿਸੇ ਨੇ ਸੱਟੇ ਦਾ ਇਕੱਠਾ ਕੀਤਾ, ਕਿਸੇ ਨੇ ਕੋਈ ਦੋ ਨੰਬਰ ਦਾ ਝੋਨਾ ਬਿਹਾਰ 'ਚੋਂ ਲਿਆ ਕੇ ਇੱਥੇ ਵੇਚ ਕੇ ਇਕੱਠਾ ਕੀਤਾ, ਕਿਸੇ ਨੇ ਕੋਈ ਕਿਸੇ ਤਰੀਕੇ ਨਾਲ ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਇਕੱਠਾ ਕੀਤਾ, ਤੇ ਉਹ ਸਾਨੂੰ ਥੋੜ੍ਹਾ ਉਹਦੇ ਵਿੱਚੋਂ ਕੋਈ ਦਸਵਾਂ ਹਿੱਸਾ ਵੰਡ ਕੇ ਤੇ ਫਿਰ ਅਗਲੀ ਵਾਰੀ ਜਿੱਤਦੇ ਆ। ਇਹ ਤਾਂ ਸਾਡੇ ਲੋਕਾਂ ਨੂੰ ਸੋਚਣਾ ਪਊਗਾ। ਸਾਡਾ ਹੀ ਸਿਰ ਹੈ ਤੇ ਸਾਡੀਆਂ ਹੀ ਜੁੱਤੀਆਂ। ਇਹ ਤਾਂ ਅਸੀਂ ਬਚਣਾ ਜੇ ਅਸੀਂ ਐਜੂਕੇਟ ਹੋਵਾਂਗੇ, ਅਸੀਂ ਬਰਾਦਰੀਵਾਦ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਦਾ ਸੋਚਾਂਗੇ, ਆਪਦਾ ਧਰਮਾਂ ਤੋਂ ਉੱਪਰ ਉੱਠ ਕੇ ਸੋਚਾਂਗੇ ਤੇ ਫੇਰ ਹੀ ਸਾਡਾ ਪੰਜਾਬ ਬਚਣਾ।
ਜੀ। ਸਰ, ਆਜ਼ਾਦ ਕੈਂਡੀਡੇਟ ਵਿਪਨ ਟੋੜ ਜੀ ਨੂੰ ਕੀ ਅਪੀਲ ਕਰੋਗੇ ਜਿਹੜੇ ਪਿੰਡਾਂ 'ਚ ਲੋਕ ਹੈਗੇ?
ਬਿਲਕੁਲ ਵੀ ਜਿਤਾਓ, ਵਧੀਆ ਮੁੰਡਾ, ਇਹਨੇ ਕੰਮ ਕੀਤਾ। ਪਹਿਲੀ ਗੱਲ ਕਿਸਾਨ ਅੰਦੋਲਨ ਵੇਲੇ ਕਿੰਨਾ ਵਧੀਆ ਕੰਮ ਕੀਤਾ ਤੇ ਉਸੇ ਤਰੀਕੇ ਨਾਲ ਹੁਣ ਵੀ ਇਹ ਗਾਂਹ ਸੇਵਾ ਕਰੂਗਾ, ਕੋਈ ਵਧੀਆ ਬੱਚਾ ਹੈ।
ਧੰਨਵਾਦ।
ਵਾਹਿ ਖਾਲਸਾ ਵਾਹਿ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਆਜ਼ਾਦ ਕੈਂਡੀਡੇਟ ਜਿਹੜਾ ਲਾਧੂਕਾ ਜ਼ੋਨ ਵੱਲੋਂ ਦਿੱਤਾ ਗਿਆ, ਤੁਸੀਂ ਕਮਿਊਨਿਸਟ ਪਾਰਟੀ ਨਾਲ ਸੰਬੰਧ ਰੱਖਦੇ ਹੋ, ਕੀ ਸਮਰਥਨ ਕਰੋਗੇ ਜੀ?
ਦੇਖੋ ਜੀ, ਜਿਹੜੀਆਂ ਥਾਵਾਂ ਦੇ ਉੱਤੇ ਸਾਡੇ ਪਾਰਟੀ ਵੱਲੋਂ ਉਮੀਦਵਾਰ ਖੜੇ ਕੀਤੇ ਅਸੀਂ ਸੱਤ ਦੇ ਕਰੀਬ ਖੜੇ ਕੀਤੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਸਾਡਾ ਬਲਾਕ ਦਾ ਸੈਕਟਰੀ ਸ਼ਬੇਗ ਸਿੰਘ ਚੰਗੜਪੈਣੀ ਨੂੰ ਕਰਨੀ ਖੇੜਾ ਤੋਂ ਕੀਤਾ।
ਜੀ। ਜੀ। ਜੀ।
ਅਜੇ ਤੱਕ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਨਹੀਂ ਕੀਤਾ, ਹੋ ਸਕਦਾ ਬਲਾਕ ਸੰਮਤੀ ਦਾ ਕੋਈ ਆ ਜੇ।
ਜੀ।
ਜਿੰਨਾ ਥਾਵਾਂ ਤੋਂ ਕੀਤਾ ਉੱਥੇ ਅਸੀਂ ਪੁਰਜੋਰ ਆਦੀ ਪਾਰਟੀ ਵੱਲੋਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਭਾਰਤੀ ਕਮਿਊਨਿਸਟ ਪਾਰਟੀ ਦਾਤੇ ਸਿੱਟੇ ਦੇ ਨਿਸ਼ਾਨ ਤੇ ਸਾਰੇ ਲੋਕ ਹਮਾਇਤ ਕਰਨ, ਕਿਉਂਕਿ ਲੋਕਾਂ ਦੀ ਇਹ ਉਹ ਪਾਰਟੀ ਹੈ ਜਿਨ੍ਹਾਂ ਨੇ ਹਮੇਸ਼ਾ ਹੀ ਲੋਕਾਂ ਵਾਸਤੇ ਸੰਘਰਸ਼ ਕੀਤਾ ਹੈ ਤੇ ਬਹੁਤ ਕੁਝ ਲੋਕਾਂ ਨੂੰ ਲੈ ਕੇ ਦਿੱਤਾ ਹੈ।
ਜੀ।
ਜਿਹੜਾ ਸਾਥੀ ਵਿਪਨ ਟੋੜ ਜੋ ਇੱਥੇ ਜਿਹਨੇ ਬੁਲਾਇਆ ਇੱਥੇ ਮੀਟਿੰਗ ਵਾਸਤੇ, ਅਸੀਂ ਉਹਦਾ ਸਮਰਥਨ ਕਰਦੇ ਹਾਂ, ਕਿਉਂਕਿ ਇੱਕ ਨੇਕ ਇਨਸਾਨ ਹੈ, ਇਮਾਨਦਾਰ ਬੰਦਾ ਹੈ।
ਟੋਡ ਜੀ।
ਜੇ ਉਹ ਆਜ਼ਾਦ ਤੌਰ ਤੇ ਮੰਨ ਲੈ ਸਾਡੀ ਪਾਰਟੀ ਦਾ ਇੱਥੇ ਨਹੀਂ ਖੜਾ, ਜਿੱਥੇ ਪਾਰਟੀ ਦਾ ਬੰਦਾ ਖੜਾ ਹੈ ਉੱਥੇ ਸਾਡੀ ਮਜਬੂਰੀ ਹੈ, ਉੱਥੇ ਅਸੀਂ ਆਪਦੀ ਪਾਰਟੀ ਦੇ ਬੰਦੇ ਸਪੋਰਟ ਕਰਾਂਗੇ।
ਜੀ। ਜੀ ਜੀ।
ਨਹੀਂ ਤਾਂ ਜਿੱਥੇ ਕੋਈ ਸ- ਮਤਲਬ ਸਾਨੂੰ ਵਧੀਆ ਬੰਦਾ ਲੱਗੇਗਾ, ਇਹ ਵਿਪਨ ਟੋਡ ਵਧੀਆ ਬੰਦਾ, ਪਾਰਟੀ ਅਸੀਂ ਸਪੋਰਟ ਕਰਾਂਗੇ, ਇਹਨਾਂ ਦੀ ਡਟ ਕੇ ਸਪੋਰਟ ਕਰਾਂਗੇ, ਕਿਉਂਕਿ ਚੰਗੇ ਬੰਦੇ ਦੀ ਸਮਾਜ ਦੇ ਵਿੱਚ ਲੋੜ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੇ ਜਿਹੜੇ ਚੰਗੇ ਬੰਦੇ ਇਮਾਨਦਾਰੀ ਨਾਲ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਅਸੀਂ ਜਾਣਦੇ ਹਾਂ, ਤੇ ਜੇ ਇਹ ਇਹ ਬੰਦਿਆਂ ਨੂੰ ਸਾਰਿਆਂ ਨੇ ਅਲੱਗ ਅਲੱਗ ਪਾਰਟੀਆਂ ਦੇ ਲੋਕ ਸੀ ਔਰ ਮੈਨੂੰ ਲੱਗਦਾ ਵੀ ਕਾਫੀ ਲੋਕਾਂ ਦਾ ਇਕੱਠ ਸੀ ਇੱਥੇ ਅੱਜ, ਉਹਨਾਂ ਸਾਰਿਆਂ ਨੇ ਸਹਿਮਤੀ ਨਾਲ ਉਹਨਾਂ ਨੂੰ ਹੌਸਲਾ ਦਿੱਤਾ ਕਿ ਜੋ ਮੰਨ ਲੈ ਖੜਦੇ ਹੈ, ਅਸੀਂ ਉਹਦੀ ਪੁਰਜੋਰ ਪਾਰਟੀਆਂ ਦੇ ਉੱਪਰ ਉੱਠ ਕੇ ਕਰਾਂਗੇ, ਅਸੀਂ ਬਿਲਕੁਲ ਸਪੋਰਟ ਕਰਾਂਗੇ ਔਰ ਹਰ ਚੰਗੇ ਉਮੀਦਵਾਰ ਦੀ ਸਪੋਰਟ ਕਰਾਂਗੇ।
ਜੀ। ਜੀ ਜੀ। ਜੀ ਜੀ।
ਇੱਕ ਗੱਲ ਦੀ ਬੇਨਤੀ ਇਹ ਹੈ ਵੀ ਜਿੰਨਾ ਥਾਵਾਂ ਤੇ ਸਾਡੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਇਲੈਕਸ਼ਨ ਲੜ ਰਹੇ ਨੇ, ਅਸੀਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਹ ਪਾਰਟੀ ਸੌ ਸਾਲ ਪੁਰਾਣੀ ਪਾਰਟੀ ਹੈ ਭਾਰਤੀ ਕਮਿਊਨਿਸਟ ਪਾਰਟੀ, ਔਰ ਇਹਨਾਂ ਨੇ ਲੋਕਾਂ ਨੂੰ ਬੜੇ ਬੁਨਿਆਦੀ ਹੱਕ ਲੈ ਕੇ ਦਿੱਤੇ, ਜ਼ਮੀਨਾਂ ਦੇ ਮਾਲਕ ਬਣਾਇਆ ਹੈ ਲੋਕਾਂ ਨੂੰ, ਲੋਕਾਂ ਦੇ ਲੇਬਰ ਦੇ ਪੱਖ ਦੇ ਵਿੱਚ ਇਹ ਜਿਹੇ ਕਾਨੂੰਨ ਬਣਾ ਕੇ ਦਿੱਤੇ ਜਿਹੜੇ ਲੋਕਾਂ ਨੂੰ ਅੱਜ ਤੱਕ ਉਹ ਫਾਇਦਾ ਦੇ ਰਹੇ ਹੈ।
ਜੀ।
ਤੇ ਅਸੀਂ ਚਾਹੁੰਦੇ ਹਾਂ ਕਿ ਭਾਰਤੀ ਕਮਿਊਨਿਸਟ ਪਾਰਟੀ ਨੂੰ ਤਾਕਤ ਦੇਣ, ਭਾਰਤੀ ਕਮਿਊਨਿਸਟ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਉਹਨਾਂ ਨੂੰ ਤਕੜਾ ਹੋ ਕੇ ਹਮਲਾ ਮਾਰਨ, ਤੇ ਅਸੀਂ ਇਹਨਾਂ ਜਿਹੜੀਆਂ ਦੂਜੀਆਂ ਪਾਰਟੀਆਂ ਜਿਹੜੀ ਆਪਦੀ ਕਹਿਣੀ ਤੇ ਕਰਨੀ ਦੇ ਵਿੱਚ ਉਹਨਾਂ ਦਾ ਜ਼ਮੀਨ ਤੇ ਅਸਮਾਨ ਦਾ ਅੰਤਰ ਹੈ, ਉਹਨੂੰ ਅਸੀਂ ਪੂਰੀ ਫਾਈਟ ਦੇ ਸਕੀਏ। ਧੰਨਵਾਦ, ਇੰਨਾ ਹੀ, ਬਿਲਕੁਲ ਸਪੋਰਟ ਕਰਾਂਗੇ।
ਬਹੁਤ ਬਹੁਤ ਧੰਨਵਾਦ।